ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਭਾਰਤ ਨੇ ਵਿਦੇਸ਼ੀ ਯਾਤਰੀਆਂ ਦੇ ਲਈ ਈ-ਅਰਾਈਵਲ ਕਾਰਡ ਕੀਤਾ ਸ਼ੁਰੂ। ਕੈਨੇਡੀਅਨਸ ਹੁਣ ਭਾਰਤ ਜਾਣ ਤੋਂ ਪਹਿਲਾਂ ਕਰ ਸਕਦੇ ਨੇ ਕਾਰਡ ਦੀ ਵਰਤੋਂ। 72 ਘੰਟੇ ਪਹਿਲਾਂ ਆਨਲਾਈਨ ਢੰਗ ਦੇ ਨਾਲ ਦੇ ਸਕਦੇ ਨੇ ਜਾਣਕਾਰੀ। ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸਿੰਗ ਸਿਸਟਮ ਦੇ ਵਿੱਚ ਹੋਵੇਗਾ ਵੱਡਾ ਬਦਲਾਅ। ਬਿੱਲ C2 ਦੀ ਥਾਂ ਲਵੇਗਾ ਬਿੱਲ 12। ਹਜ਼ਾਰਾਂ ਬਿਜ਼ਨਸ ਇਨਕਿਊਬੇਟਰ ਅਰਜ਼ੀਆਂ ਦੇ ਲਈ ਖਤਰਾ ਹੈ ਬਿੱਲ C12। PM Carney ਨੇ ਵਿਰੋਧੀ ਧਿਰ ਦੇ ਆਗੂਆਂ ਦੇ ਨਾਲ ਬਜਟ ਤੇ ਕੀਤੀ ਚਰਚਾ। ਕਾਰਨੀ ਨੇ ਪੋਲੀਅਵ ਦੇ ਨਾਲ ਕੀਤੀ ਬੰਦ ਕਮਰਾ ਮੀਟਿੰਗ। ਪੋਲੀਅਵ ਨੇ ਕਾਰਨੀ ਦੇ ਨਾਲ ਹੋਈ ਮੁਲਾਕਾਤ ਉੱਤੇ ਕੀਤੀ ਚਰਚਾ। ਹੈਲਥ ਕੈਨੇਡਾ ਦਾ ਵੱਡਾ ਬਿਆਨ, ਹਜ਼ਾਰਾਂ ਲੋਕਾਂ ਨੂੰ ਡੈਂਟਲ ਬੀਮਾ ਯੋਜਨਾ ਤਹਿਤ ਮਿਲੀ ਮਨਜ਼ੂਰੀ। ਕਿਹਾ, ਗਲਤੀ ਦੇ ਨਾਲ 5 ਮਿਲੀਅਨ ਕੈਨੇਡੀਅਨਸ ਹੋ ਚੁੱਕੇ ਨੇ ਮਨਜ਼ੂਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਉਣ ਵਾਲੇ ਬਜਟ ਦੇ ਵਿੱਚ ਇੱਕ ਨਵੀਂ ਇਮੀਗ੍ਰੇਸ਼ਨ ਯੋਜਨਾ ਦਾ ਉਦਘਾਟਨ ਕੀਤਾ ਹੈ, ਜਿਸ ਦਾ ਉਦੇਸ਼ ਹੁਨਰਮੰਦ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਅਤੇ ਕਾਰਜ ਬਲ ਨੂੰ ਵਧਾਉਣਾ ਹੈ। ਰਣਨੀਤੀ ਦੇ ਵਿੱਚ ਵਿਗਿਆਨੀਆਂ ਅਤੇ ਨਵੀਨਤਾਕਾਰਾਂ ਉੱਤੇ ਧਿਆਨ ਕੇਂਦਰਿਤ ਕਰਨਾ ਸ਼ਾਮਲ ਹੈ, ਜੋ ਸੰਭਾਵੀ ਤੌਰ ਉੱਤੇ ਅਮਰੀਕੀ ਵੀਜ਼ਾ ਫੀਸ ਵਾਧੇ ਤੋਂ ਨਿਰਾਸ਼ ਤਕਨੀਕੀ ਕਰਮਚਾਰੀਆਂ ਨੂੰ ਆਕਰਸ਼ਿਤ ਕਰਦੇ ਨੇ। ਕਾਰਨੀ ਨੇ ਕੈਨੇਡਾ ਦੀ ਊਰਜਾ ਸੰਭਾਵਨਾਵਾਂ ਅਤੇ ਜਲਵਾਯੂ ਮੁਕਾਬਲੇਬਾਜ਼ੀ ਰਣਨੀਤੀ ਤੇ ਵੀ ਚਾਨਣਾ ਪਾਇਆ। ਤੁਹਾਨੂੰ ਦੱਸ ਦਈਏ ਕਿ 1 ਅਕਤੂਬਰ ਤੋਂ ਭਾਰਤ ਨੇ ਵਿਦੇਸ਼ੀ ਯਾਤਰੀਆਂ ਦੇ ਲਈ ਈ-ਅਰਾਈਵਲ ਕਾਰਡ ਸ਼ੁਰੂ ਕਰ ਦਿੱਤਾ ਹੈ। ਇਹ ਪੋਰਟਲ ਕੋਈ ਵੀਜ਼ਾ ਨਹੀਂ ਹੈ ਅਤੇ ਇਸ ਦੇ ਵਿੱਚ ਯਾਤਰੀ ਬਾਰੇ ਮੁੱਢਲੀ ਜਾਣਕਾਰੀ ਹੁੰਦੀ ਹੈ। ਭਾਰਤ ਜਾਣ ਵਾਲੇ ਕੈਨੇਡੀਅਨਸ ਅਤੇ OCI holders ਨੂੰ ਈ-ਅਰਾਈਵਲ ਕਾਰਡ ਭਰਨਾ ਲਾਜ਼ਮੀ ਹੋਵੇਗਾ। ਇਹ ਜਾਣਕਾਰੀ ਯਾਤਰਾ ਤੋਂ 72 ਘੰਟੇ ਪਹਿਲਾਂ ਹੀ ਵੈਬਸਾਈਟ ਉੱਤੇ ਜਾ ਕੇ ਜਾਂ ਫਿਰ ਇੰਡੀਅਨ ਵੀਜ਼ਾ ਸੁਸਵਾਗਤਮ ਐਪ ਰਾਹੀਂ ਦਿੱਤੀ ਜਾ ਸਕਦੀ ਹੈ। ਇਸ ਕਾਰਡ ਦੇ ਵਿੱਚ ਬਿਨੈਕਾਰਾਂ ਨੂੰ ਯਾਤਰਾ ਦਾ ਕਾਰਨ ਅਤੇ ਤਰੀਕ ਸਾਂਝੀ ਕਰਨ ਤੋਂ ਇਲਾਵਾ ਭਾਰਤ ਵਿੱਚ ਆਪਣੇ ਪਤੇ ਅਤੇ ਫੋਨ, ਈਮੇਲ ਆਦਿ ਬਾਰੇ ਵੀ ਜਾਣਕਾਰੀ ਦੇਣੀ ਪੈਂਦੀ ਹੈ। ਟੋਰਾਂਟੋ ਦੇ ਵਿੱਚ ਭਾਰਤੀ ਕੌਂਸਲੇਟ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੇ ਮੁਤਾਬਕ ਆਨਲਾਈਨ ਪਹਿਲਾਂ ਇਹ ਜਾਣਕਾਰੀ ਨਾ ਦਿੱਤੇ ਹੋਣ ਦੀ ਸੂਰਤ ਵਿੱਚ ਭਾਰਤ ਪਹੁੰਚ ਕੇ ਵੀ ਯਾਤਰੀ ਇਹ ਜਾਣਕਾਰੀ ਸਾਂਝੀ ਕਰ ਸਕਦੇ ਨੇ। ਭਾਰਤੀ ਕੌਂਸਲੇਟ ਮੁਤਾਬਕ ਭਾਰਤ ਪਹੁੰਚ ਕੇ ਫਿਜ਼ੀਕਲ ਤਰੀਕੇ ਦੇ ਨਾਲ ਵੀ ਅਰਾਈਵਲ ਕਾਰਡ ਭਰਨ ਦਾ ਵਿਕਲਪ ਅਗਲੇ 6 ਮਹੀਨੇ ਤੱਕ ਜਾਂ ਫਿਰ ਅਗਲੀਆਂ ਹਦਾਇਤਾਂ ਤੱਕ ਜਾਰੀ ਰਹੇਗਾ। ਕੌਂਸਲੇਟ ਵੱਲੋਂ ਆਨਲਾਈਨ ਤਰੀਕੇ ਦੇ ਨਾਲ ਜਾਣਕਾਰੀ ਸਾਂਝੀ ਕਰਕੇ ਹੀ ਯਾਤਰਾ ਕਰਨ ਦੀ ਅਪੀਲ ਕੀਤੀ ਗਈ ਹੈ। ਭਾਰਤ ਜਾਣ ਦੇ ਲਈ ਕੈਨੇਡੀਅਨਸ ਨੂੰ ਈ-ਵੀਜ਼ੇ ਦੇ ਲਈ ਅਰਜ਼ੀ ਦੇਣੀ ਪੈਂਦੀ ਹੈ। ਇਸ ਅਰਜ਼ੀ ਦਾ ਨਿਪਟਾਰਾ ਕੁਝ ਹੀ ਦਿਨਾਂ ਵਿੱਚ ਹੋ ਜਾਂਦਾ ਹੈ। ਭਾਰਤ ਜਾਣ ਦੇ ਲਈ ਐਂਟਰੀ ਬਿਜ਼ਨਸ ਟੂਰਿਸਟ ਤੋਂ ਇਲਾਵਾ ਇੰਪਲੋਇਮੈਂਟ ਵੀਜ਼ਾ ਦੇ ਵਿਕਲਪ ਵੀ ਨੇ। ਇਹਨਾਂ ਵੀਜ਼ਿਆਂ ਦੀ ਮਿਆਦ 30 ਦਿਨ ਤੋਂ ਲੈ ਕੇ 5 ਸਾਲ ਤੱਕ ਹੋ ਸਕਦੀ ਹੈ।
OCI card holders ਨੂੰ ਵੀਜ਼ਾ ਦੀ ਲੋੜ ਨਹੀਂ ਪੈਂਦੀ, ਪਰ ਉਹਨਾਂ ਨੂੰ ਵੀ ਉਕਤ ਈ-ਅਰਾਈਵਲ ਕਾਰਡ ਭਰਨਾ ਪੈਂਦਾ ਹੈ। ਕੈਨੇਡੀਅਨ ਸਰਕਾਰ ਦੇ ਵੱਲੋਂ ਆਪਣੀ ਵੈਬਸਾਈਟ ਉੱਤੇ ਭਾਰਤੀ ਯਾਤਰਾ ਕਰਨ ਵਾਲੇ ਕੈਨੇਡੀਅਨਸ ਨੂੰ ਬੈਂਗਲੌਰ, ਚੰਡੀਗੜ੍ਹ ਅਤੇ ਮੁੰਬਈ ਦੀ ਯਾਤਰਾ ਕਰਨ ਸਮੇਂ ਸਾਵਧਾਨੀ ਵਰਤਣ ਅਤੇ ਭਾਰਤ ਦੇ ਉੱਤਰੀ ਪੂਰਬੀ ਰਾਜਾਂ ਜਿਵੇਂ ਕਿ ਮਣੀਪੁਰ ਅਤੇ ਅਸਾਮ ਦੇ ਵਿੱਚ ਗੈਰ ਜ਼ਰੂਰੀ ਯਾਤਰਾ ਨਾ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਤੋਂ ਇਲਾਵਾ ਕੈਨੇਡੀਅਨ ਸਰਕਾਰ ਵੱਲੋਂ ਜੰਮੂ ਕਸ਼ਮੀਰ ਅਤੇ ਭਾਰਤ ਪਾਕਿਸਤਾਨ ਬਾਰਡਰ ਦੇ 10 ਕਿਲੋਮੀਟਰ ਦੇ ਇਲਾਕਿਆਂ ਵਿੱਚ ਯਾਤਰਾ ਨਾ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਭਾਸ਼ਣ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਸਰਕਾਰ ਬਰਬਾਦੀ ਨੂੰ ਘਟਾਉਣ ਦੇ ਲਈ ਨਿਰੰਤਰ ਕੰਮ ਕਰੇਗੀ ਅਤੇ ਜਦੋਂ ਉਹਨਾਂ ਨੂੰ ਮੁਸ਼ਕਲ ਫੈਸਲੇ ਲੈਣੇ ਪੈਣਗੇ ਤਾਂ ਉਹ ਸੋਚ ਸਮਝ ਕੇ ਪਾਰਦਰਸ਼ੀ ਅਤੇ ਨਿਰਪੱਖ ਹੋਣਗੇ। ਕਾਰਨੀ ਨੇ ਕਿਹਾ ਕਿ ਕੈਨੇਡਾ ਆਰਥਿਕਤਾ ਦੇ ਵਧਣ ਦੇ ਨਾਲੋਂ ਤੇਜ਼ੀ ਦੇ ਨਾਲ ਖਰਚ ਕਰ ਰਿਹਾ ਹੈ ਅਤੇ ਸਾਨੂੰ ਕੁਝ ਚੀਜ਼ਾਂ ਘੱਟ ਕਰਨੀਆਂ ਪੈਣਗੀਆਂ ਜੋ ਅਸੀਂ ਕਰਨਾ ਚਾਹੁੰਦੇ ਹਾਂ, ਤਾਂ ਜੋ ਅਸੀਂ ਇੱਕ ਵੱਡਾ ਅਤੇ ਬਿਹਤਰ ਕੈਨੇਡਾ ਬਣਾਉਣ ਦੇ ਲਈ ਜੋ ਕੁਝ ਕਰਨਾ ਚਾਹੀਦਾ ਹੈ ਉਸ ਤੋਂ ਵੱਧ ਕਰ ਸਕੀਏ। ਕੈਨੇਡਾ ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਅੰਦਰ ਇੱਕ ਮਹੱਤਵਪੂਰਨ ਪ੍ਰਭਾਵ ਦੀ ਉਮੀਦ ਹੈ, ਜਿੱਥੇ ਹਜ਼ਾਰਾਂ ਅਰਜ਼ੀਆਂ ਲੰਬਿਤ ਨੇ। ਲਗਭਗ 80% ਮਨੋਨੀਤ ਕਾਰੋਬਾਰੀ ਇਨਕਿਊਬੇਟਰ 30 ਅਪ੍ਰੈਲ 2024 ਦੀਆਂ MI 72 ਮੰਤਰੀ ਪੱਧਰ ਦੀਆਂ ਹਦਾਇਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਿਨੈਕਾਰਾਂ ਦੁਆਰਾ ਨਵੀਆਂ ਅਰਜ਼ੀਆਂ ਜਮ੍ਹਾਂ ਕੀਤੀਆਂ ਜਾ ਰਹੀਆਂ ਨੇ, ਜ਼ਿਆਦਾਤਰ ਦੱਖਣ ਪੂਰਬੀ ਏਸ਼ੀਆ, ਚੀਨ ਅਤੇ ਈਰਾਨ ਤੋਂ, ਜਿਨ੍ਹਾਂ ਨੂੰ ਸਰਕਾਰ ਦੁਆਰਾ ਮਨੋਨੀਤ ਕਾਰੋਬਾਰੀ ਇਨਕਿਊਬੇਟਰਾਂ ਦੁਆਰਾ ਸਮਰਥਨ ਦਿੱਤਾ ਜਾ ਰਿਹਾ ਹੈ, ਜੋ ਅਪ੍ਰੈਲ 2024 ਦੇ MI ਦੇ ਮਾਪਦੰਡਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹਿੰਦੇ ਨੇ। ਬਿੱਲ C12 ਦੇ ਨਾਲ IRCC ਨੂੰ ਅਜਿਹੀਆਂ ਅਰਜ਼ੀਆਂ ਨੂੰ ਸਮੂਹਿਕ ਤੌਰ ਤੇ ਰੱਦ ਕਰਨ ਦਾ ਅਧਿਕਾਰ ਪ੍ਰਾਪਤ ਹੋ ਜਾਂਦਾ ਹੈ, ਜਿਸ ਦੇ ਨਾਲ ਇੱਕ ਵੱਡੇ ਬੈਕਲੌਗ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਜੋ ਸਮੁੱਚੇ ਪ੍ਰੋਸੈਸਿੰਗ ਸਮੇਂ ਨੂੰ ਘਟਾ ਰਿਹਾ ਹੈ। ਵਰਤਮਾਨ ਦੇ ਵਿੱਚ IRCC processing ਸਮਾਂ ਪ੍ਰਕਾਸ਼ਿਤ ਕਰਦਾ ਹੈ, ਜੋ ਕਥਿਤ ਤੌਰ ਤੇ ਦਰਸਾਉਂਦਾ ਹੈ ਕਿ ਬਿਨੈਕਾਰ ਕਿੰਨਾ ਸਮਾਂ ਉਡੀਕ ਕਰਨ ਦੀ ਉਮੀਦ ਕਰ ਸਕਦੇ ਨੇ। ਹਾਲਾਂਕਿ ਇਹ ਸਮਾਂ ਰਣਨੀਤਿਕ ਤੌਰ ਉੱਤੇ ਸੰਭਾਵੀ ਬਿਨੈਕਾਰਾਂ, ਮੁੱਖ ਤੌਰ ਤੇ ਵਪਾਰਕ ਇਨਕਿਊਬੇਟਰਾਂ ਨੂੰ ਨਿਰਾਸ਼ ਕਰਨ ਦੇ ਲਈ ਸੰਚਾਲਿਤ ਜਾਪਦਾ ਹੈ, ਜਿਨ੍ਹਾਂ ਦੇ ਕੋਲ ਸਿਸਟਮਾਂ ਦੀਆਂ ਚੁਣੌਤੀਆਂ ਵਿੱਚ ਡੂੰਘੀ ਸਮਝ ਦੀ ਘਾਟ ਹੈ, ਜਿਸ ਦੇ ਨਤੀਜੇ ਵਜੋਂ ਭਰੋਸੇਯੋਗਤਾ ਵਿੱਚ ਪਾੜਾ ਪੈਦਾ ਹੁੰਦਾ ਹੈ। ਇਸ ਤਰ੍ਹਾਂ ਮੌਜੂਦਾ ਪ੍ਰਕਾਸ਼ਿਤ ਸਮੇਂ ਭਰੋਸੇਯੋਗ ਨਹੀਂ ਹਨ ਅਤੇ ਦਲੀਲ ਦੇ ਨਾਲ ਅਰਥਹੀਣ ਨੇ, ਖਾਸ ਤੌਰ ਉੱਤੇ ਨਵੇਂ ਬਿਨੈਕਾਰਾਂ ਦੇ ਲਈ ਜੋ ਵਚਨਬੱਧ ਪੂੰਜੀ ਨਿਵੇਸ਼ ਪ੍ਰਦਾਨ ਕਰਨ ਵਾਲੀਆਂ ਮਨੋਨੀਤ ਸੰਸਥਾਵਾਂ ਦੁਆਰਾ ਸਮਰਥਿਤ ਨੇ ਜਾਂ ਕੁਝ ਕੁ ਸਰਗਰਮ ਇਨਕਿਊਬੇਟਰਾਂ ਤੋਂ ਘੱਟ ਜਾਂ ਅਪ੍ਰੈਲ 2024 MI ਦੇ ਅਧੀਨ ਤਰਜੀਹ ਦੇ ਲਈ ਯੋਗ ਨੇ। ਦੱਸ ਦਈਏ, ਬਿੱਲ C12 ਦਾ ਅਰਜ਼ੀ ਪ੍ਰਕਿਰਿਆ ਨੂੰ ਮੁਅੱਤਲ ਕਰਨ ਜਾਂ ਖਤਮ ਕਰਨ ਦਾ ਅਧਿਕਾਰ ਪ੍ਰੋਸੈਸਿੰਗ ਸਮਰੱਥਾਵਾਂ ਨੂੰ ਨਿਯੰਤਰਿਤ ਪ੍ਰਵਾਸ ਦੇ ਅਸਲ ਸਰਕਾਰੀ ਟੀਚਿਆਂ ਦੇ ਨਾਲ ਜੋੜ ਦੇਵੇਗਾ, ਜਿਹਦੇ ਨਾਲ ਕਤਾਰਾਂ ਵਿੱਚ ਕਾਫੀ ਕਮੀ ਆਵੇਗੀ। ਅਜਿਹੇ ਵਿਧਾਨਕ ਰੀਸੈਟ ਦਾ ਅਣਇੱਛਤ ਜਾਂ ਫਿਰ ਸ਼ਾਇਦ ਇਰਾਦਾ ਪ੍ਰਭਾਵ ਇਮੀਗ੍ਰੇਸ਼ਨ ਦਾਖਲੇ ਨੂੰ ਪ੍ਰਬੰਧਨਯੋਗ ਪੱਧਰਾਂ ਉੱਤੇ ਮੁੜ ਕੈਲੀਬ੍ਰੇਟ ਕਰਨਾ ਹੈ, ਪਰ ਹਜ਼ਾਰਾਂ ਲੋਕਾਂ ਦੀਆਂ ਕੋਸ਼ਿਸ਼ਾਂ ਅਤੇ ਉਮੀਦਾਂ ਨੂੰ ਮਿਟਾਉਣ ਦੀ ਕੀਮਤ ਉੱਤੇ, ਜਿਨ੍ਹਾਂ ਨੇ ਸਿਸਟਮ ਨੂੰ ਨੈਵੀਗੇਟ ਕਰਨ ਦੇ ਵਿੱਚ ਸਾਲਾਂ ਤੋਂ ਨਿਵੇਸ਼ ਕੀਤਾ ਹੈ। ਫਿਰ ਵੀ ਇਸ ਦੇ ਬਾਵਜੂਦ ਕਾਨੂੰਨ ਕੁਝ ਸਟਾਰਟਅਪ ਵੀਜ਼ਾ ਬਿਨੈਕਾਰਾਂ ਨੂੰ ਆਪਣੀਆਂ ਸਥਾਈ ਨਿਵਾਸ ਫਾਈਲਾਂ ਜਮ੍ਹਾਂ ਕਰਨ ਤੋਂ ਤੁਰੰਤ ਬਾਅਦ ਆਪਣੇ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਸ਼ੁਰੂਆਤੀ ਪ੍ਰਵੇਸ਼, ਕੰਮ ਅਤੇ ਨਿਵਾਸ ਪਰਮਿਟ ਤੱਕ ਪਹੁੰਚ ਕਰਨ ਦੀ ਆਗਿਆ ਦਿੰਦਾ ਹੈ। ਇਹ ਇੱਕ ਮਹੱਤਵਪੂਰਨ ਸੂਖਮਤਾ ਹੈ ਜੋ ਦਰਸਾਉਂਦੀ ਹੈ ਕਿ ਕੁਝ ਯੋਗ ਬਿਨੈਕਾਰਾਂ ਦੇ ਲਈ ਤਰਜੀਹੀ ਪ੍ਰਕਿਰਿਆ ਅਤੇ ਜਲਦੀ ਨਿਪਟਾਰੇ ਦੇ ਮੌਕੇ ਉਪਲਬਧ ਰਹਿੰਦੇ ਨੇ। ਦੱਸ ਦਈਏ, ਇਹਨਾਂ ਹਕੀਕਤਾਂ ਨੂੰ ਦੇਖਦੇ ਹੋਏ ਸੰਭਾਵੀ ਬਿਨੈਕਾਰਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਖਾਸ ਤੌਰ ਉੱਤੇ ਉਹਨਾਂ ਨੂੰ ਮਨੋਨੀਤ ਇਨਕਿਊਬੇਟਰਾਂ ਦੇ ਨਾਲ ਜੁੜਨ ਤੋਂ ਬਚਣਾ ਚਾਹੀਦਾ ਹੈ ਜੋ ਮੰਤਰੀ ਪੱਧਰੀ ਹਦਾਇਤਾਂ ਨੂੰ ਪੂਰਾ ਨਹੀਂ ਕਰਦੇ, ਕਿਉਂਕਿ ਅਜਿਹਾ ਕਰਨ ਦੇ ਨਾਲ ਆਉਣ ਵਾਲੇ ਕਾਨੂੰਨ ਦੇ ਤਹਿਤ ਰੱਦ ਹੋਣ ਦੀ ਸੰਭਾਵਨਾਵਾਂ ਵੱਧ ਜਾਂਦੀਆਂ ਨੇ। ਇਹ ਗੰਭੀਰ ਤੌਰ ਤੇ ਸ਼ੱਕੀ ਹੈ ਕਿ IRCC ਸਪਸ਼ਟ ਮੰਤਰੀ ਪੱਧਰੀ ਮਾਪਦੰਡਾਂ ਦੇ ਪਾਲਣਾ ਕਰਨ ਵਿੱਚ ਅਸਫਲ ਰਹਿਣ ਵਾਲਿਆਂ ਦੇ ਮਨੋਨੀਤ ਸੰਸਥਾਵਾਂ ਤੋਂ ਨਵੀਆਂ ਅਰਜ਼ੀਆਂ ਨੂੰ ਕਿਵੇਂ ਸਵੀਕਾਰ ਕਰਨਾ ਜਾਰੀ ਰੱਖਦਾ ਹੈ। ਇਹ ਅਭਿਆਸ ਸਟਾਰਟਅਪ ਕਲਾਸ ਦੀ ਇਕਸਾਰਤਾ ਨੂੰ ਕਮਜ਼ੋਰ ਕਰਦਾ ਹੈ ਅਤੇ ਪ੍ਰਣਾਲੀਗਤ ਦੇਰੀ ਨੂੰ ਵਧਾਉਂਦਾ ਹੈ। ਬਿਨੈਕਾਰ ਅਤੇ ਇਮੀਗ੍ਰੇਸ਼ਨ ਸੇਵਾਵਾਂ ਪ੍ਰਦਾਤਾਵਾਂ ਨੂੰ ਦੋਵਾਂ ਨੂੰ ਇਨ੍ਹਾਂ ਗਤੀਸ਼ੀਲਤਾਵਾਂ ਨੂੰ ਸਮਝਣਾ ਚਾਹੀਦਾ ਹੈ ਅਤੇ ਧਿਆਨ ਦੇ ਨਾਲ ਕਦਮ ਚੁੱਕਣਾ ਚਾਹੀਦਾ ਹੈ। ਸਿਰਫ ਪੂਰੀ ਤਰ੍ਹਾਂ ਅਨੁਕੂਲ ਮਨੋਨੀਤ ਸੰਸਥਾਵਾਂ ਦੇ ਨਾਲ ਹੀ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ ਹੈ ਅਤੇ ਉਸ ਅਨੁਸਾਰ ਉਮੀਦਾਂ ਦਾ ਪ੍ਰਬੰਧਨ ਕਰਨਾ ਚਾਹੀਦਾ ਹੈ। ਮੌਜੂਦਾ ਪ੍ਰਕਾਸ਼ਿਤ ਪ੍ਰਕਿਰਿਆ ਸਮੇਂ ਨੂੰ ਭਰੋਸੇਯੋਗ ਪੂਰਵ ਅਨੁਮਾਨਾਂ ਦੇ ਵਜੋਂ ਨਹੀਂ ਦੇਖਿਆ ਜਾਣਾ ਚਾਹੀਦਾ, ਸਗੋਂ ਰਣਨੀਤਿਕ ਦੇਖਿਆ ਜਾਣਾ ਚਾਹੀਦਾ ਹੈ, ਸਗੋਂ ਰਣਨੀਤਿਕ ਸੰਕੇਤਾਂ ਵਜੋਂ ਵੀ ਦੇਖਿਆ ਜਾਣਾ ਚਾਹੀਦਾ ਹੈ, ਜਦੋਂ ਕਿ ਬਿੱਲ C12 ਦੁਆਰਾ ਸ਼ੁਰੂ ਕੀਤੇ ਗਏ ਢਾਂਚਾਗਤ ਬਦਲਾਅ ਨੇੜਲੇ ਭਵਿੱਖ ਦੇ ਵਿੱਚ ਕੈਨੇਡੀਅਨ ਇਮੀਗ੍ਰੇਸ਼ਨ ਲੈਂਡਸਕੇਪ ਨੂੰ ਡੂੰਘਾਈ ਦੇ ਨਾਲ ਮੁੜ ਆਕਾਰ ਦੇਣ ਦਾ ਵਾਅਦਾ ਕਰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਦੇ ਨਾਲ ਬਜਟ ਨੂੰ ਲੈ ਕੇ ਨਿੱਜੀ ਤੌਰ ਤੇ ਮੁਲਾਕਾਤ ਕੀਤੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਉਹ NDP, block ਕਿਊਬੇਕੋਇਸ ਅਤੇ ਗ੍ਰੀਨ ਪਾਰਟੀ ਦੇ ਨੇਤਾਵਾਂ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਪੋਲੀਅਵ ਨੇ ਮੀਟਿੰਗ ਤੋਂ ਬਾਅਦ ਕਿਹਾ ਕਿ ਆਉਣ ਵਾਲੇ ਬਜਟ ਦੇ ਲਈ ਆਪਣੀ ਪਾਰਟੀ ਦੀਆਂ ਤਰਜੀਹਾਂ ਨੂੰ ਪੇਸ਼ ਕਰਨ ਦਾ ਮੌਕਾ ਮਿਲਣ ਉੱਤੇ ਧੰਨਵਾਦ ਕਰਦੇ ਨੇ। ਇੰਨਾ ਹੀ ਨਹੀਂ, ਪੋਲੀਅਵ ਨੇ ਪੀਐਮ ਕਾਰਨੀ ਦੇ ਨਾਲ ਹੋਈ ਮੀਟਿੰਗ ਨੂੰ ਲੈ ਕੇ ਕਿਹਾ ਕਿ ਸਾਡੀ ਗੱਲਬਾਤ ਚੰਗੀ ਰਹੀ। ਪੋਲੀਅਵ ਨੇ ਕਿਹਾ, ਕਾਰਨੀ ਨੇ ਕੋਈ ਵਾਅਦਾ ਨਹੀਂ ਕੀਤਾ ਤੇ ਇਸ ਲਈ ਮੈਂ ਇਹ ਦੇਖਣ ਦੇ ਲਈ ਉਤਸੁਕ ਹਾਂ ਕਿ ਉਹ ਕੀ ਫੈਸਲਾ ਲੈਂਦੇ ਨੇ।
My message, of course, to the Prime Minister is that people can't afford to pay anymore, that they're tapped out, their grocery bills, their rent is too high after 10 years of excess spending. So I shared my view that we need the government to bring down its inflationary deficits and taxes. I was grateful for the chance to sit down with the Prime Minister. We had a good conversation. He didn't make any commitments. And so I'm looking forward to seeing what he comes up with.
You said you hoped he was in listening mode. Did you feel that was the case?
I think we both were. We had a good back and forth, and we shared our respective views. I'm not going to report to you anything that he said because that was in the four walls of the room. I can only speak for myself. And I reiterated that we need this to be an affordable budget. We've seen over the last 10 years of Liberal deficit spending is driven up the cost of living and driven down investment in our country. So I was My message is it's time to reverse course on the costly decade of deficit spending that has given us more expensive food and housing. The Canadian people deserve a break. The cost of government is driving up the cost of living. And so if the Prime Minister is serious about making Canada a more affordable country, then he needs to bring forward an affordable budget. I've sort of laid out my conditions for the party, and we'll see what he comes up with.
I mean, history, though, is that opposition parties, official opposition parties, do not support the budget. I mean, you just don't. It's not part of your job. So is there, do you know what I mean? Do you see a world in which this is possible for you?
The world would be, it's an affordable budget that gets rid of taxes, excess taxes on investment, home building, work, energy, that brings the deficit down to the level that the Liberals promised only a year ago. Pretty reasonable to go back to the deficit they were running only a year ago. These are the things that he would have to do for us to consider it. At the end of the day, our number one priority is people's take-home pay has to grow, and that comes through more affordable food and homes. The current Liberal policy is driving up the cost of living. If they sharply reverse that, then they can bring down the cost of living. And that's what I asked for with this meeting with the Prime Minister. I didn't press him too hard, but the spending has been out of control since he took office. And in a lot of ways, he's spending faster and more than the Liberal government was when he became Prime Minister. Spending on the bureaucracy is up 6%, on consultants is up 37%. It seems like he's got a new agency for every problem in Canada. It's going to be an alphabet soup of different acronyms around the city. And so my sense is that his spending, Mr. Carney's spending, with great respect, is totally out of control. And Canadians are paying the price for his out of control spending.
So why not press them a little bit further on it?
When you say
Well, I didn't expect I would get an answer to that question in this meeting. And if I did, I'm not going to repeat things he said to me in private anyway. I think it'll be up to the Canadian people to judge when they see the substance and measure it against the votes. But what I've tried to do is be fair-minded and just holding him to the promises that he made. You know, it was a year ago the Liberals promised this year's deficit would only be 42 billion. So I don't think it's that unreasonable to expect that they would keep that cap. He said he would be judged by the prices at the grocery store. Well, those prices are rising at 4% now, twice the Bank of Canada's target rate. My goal is to bring that food price inflation down. He said that he would make he would create jobs. So we're putting forward policies that would actually do that. So I think we've been very reasonable in basically insisting that the Prime Minister live up to the very big promises that he made of himself.
And for me, the biggest and most important promise of it all is that people can actually start to afford their lives again.
ਇੱਥੇ ਦੱਸਣਾ ਬਣਦਾ ਕਿ ਪੋਲੀਅਵ ਨੇ ਕਾਰਨੀ ਨੂੰ ਇੱਕ ਪੱਤਰ ਲਿਖਿਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਉਹ ਇੱਕ ਕਿਫਾਇਤੀ ਬਜਟ ਦੇਖਣਾ ਚਾਹੁੰਦੇ ਨੇ, ਜਿਹਦੇ ਵਿੱਚ ਵਿਆਪਕ ਟੈਕਸ ਕਟੌਤੀਆਂ ਸ਼ਾਮਲ ਹੋਣ ਅਤੇ ਘਾਟੇ ਨੂੰ 42 ਬਿਲੀਅਨ ਡਾਲਰ ਤੋਂ ਘੱਟ ਰੱਖਿਆ ਜਾਵੇ। ਪੱਤਰ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਭੋਜਨ ਦੇ ਲੁਕਵੇਂ ਟੈਕਸ ਲੋਕਾਂ ਨੂੰ ਕਰਿਆਨੇ ਦੀਆਂ ਵਸਤਾਂ ਤੋਂ ਕੀਮਤ ਵਸੂਲਦੇ ਨੇ ਅਤੇ ਸਰਕਾਰ ਨੂੰ ਖਾਦ ਉਤਪਾਦਨ ਨੂੰ ਪ੍ਰਭਾਵਿਤ ਕਰਨ ਵਾਲੇ ਵੱਖ-ਵੱਖ ਟੈਕਸਾਂ ਨੂੰ ਖਤਮ ਕਰਨ ਦੀ ਮੰਗ ਕੀਤੀ ਗਈ ਸੀ, ਜਿਹਦੇ ਵਿੱਚ ਖਾਦ ਅਤੇ ਖੇਤੀ ਉਪਕਰਨਾਂ ਉੱਤੇ ਉਦਯੋਗਿਕ ਕਾਰਬਨ ਟੈਕਸ ਵੀ ਸ਼ਾਮਲ ਹੈ। ਪਰ ਹੁਣ ਦੋਵਾਂ ਧਿਰਾਂ ਵਿਚਾਲੇ ਹੋਈ ਮੀਟਿੰਗ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ ਇਸ ਦਾ ਸਿੱਟਾ ਕੀ ਨਿਕਲਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਹੈਲਥ Canada ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਹੈਲਥ Canada ਨੇ ਕਿਹਾ ਹੈ ਕਿ ਪ੍ਰਸ਼ਾਸਨਿਕ ਗਲਤੀ ਕਾਰਨ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਡੈਂਟਲ ਇੰਸ਼ੋਰੈਂਸ ਯੋਜਨਾ ਦੇ ਲਈ ਮਨਜ਼ੂਰ ਕਰ ਲਿਆ ਗਿਆ ਤੇ ਅਧਿਕਾਰੀਆਂ ਮੁਤਾਬਕ ਕੁਝ ਅਰਜ਼ੀਆਂ ਗਲਤ ਡਾਟਾ ਪ੍ਰਕਿਰਿਆ ਕਾਰਨ ਆਪਣੇ ਆਪ ਹੀ ਮਨਜ਼ੂਰ ਹੋ ਗਈਆਂ। ਹੁਣ ਸਰਕਾਰ ਇਸ ਗਲਤੀ ਨੂੰ ਠੀਕ ਕਰਨ ਅਤੇ ਪ੍ਰਭਾਵਿਤ ਲੋਕਾਂ ਦੇ ਨਾਲ ਸੰਪਰਕ ਕਰਨ ਤੇ ਕੰਮ ਕਰ ਰਹੀ ਹੈ। ਹੈਲਥ Canada ਨੇ ਮੰਗਲਵਾਰ ਨੂੰ ਕਿਹਾ ਕਿ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਮਨਜ਼ੂਰੀ ਦਿੱਤੀ ਗਈ ਸੀ। ਹੈਲਥ Canada ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਅਜਿਹੇ ਕਰੀਬ 70,000 ਲੋਕਾਂ ਨੂੰ ਮਨਜ਼ੂਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਅਯੋਗ ਮੰਨਿਆ ਗਿਆ ਜਾਂ ਫਿਰ ਜਿਨ੍ਹਾਂ ਦਾ ਸਹਿ ਭੁਗਤਾਨ ਦਾ ਪੱਧਰ ਸਹੀ ਨਹੀਂ ਗਿਣਿਆ ਗਿਆ। ਜਿਨ੍ਹਾਂ ਦੀ ਗਲਤ ਸਮੀਖਿਆ ਕੀਤੀ ਗਈ ਸੀ, ਉਹਨਾਂ ਵਿੱਚੋਂ ਲਗਭਗ 28,000 ਲੋਕਾਂ ਨੇ ਯੋਜਨਾ ਅਧੀਨ ਡੈਂਟਲ ਸੇਵਾ ਪ੍ਰਾਪਤ ਵੀ ਕਰ ਲਈ। ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਬਿਨੈਕਾਰਾਂ ਦੀ ਆਮਦਨ ਗਲਤ ਢੰਗ ਦੇ ਨਾਲ ਗਿਣੀ ਗਈ ਸੀ, ਜਿਸ ਦੇ ਨਾਲ ਉਹਨਾਂ ਦੀ ਯੋਗਤਾ ਦਾ ਅੰਦਾਜ਼ਾ ਲਗਾਇਆ ਗਿਆ। ਇਹ ਗਲਤੀ ਸਿਸਟਮ ਦੇ ਵਿੱਚ ਸੀ, ਜਿਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਬੀਮਾ ਯੋਜਨਾ ਦੇ ਤਹਿਤ ਡੈਂਟਲ ਸਰਵਿਸ ਪ੍ਰਾਪਤ ਕਰ ਲਈ ਹੈ, ਉਹਨਾਂ ਤੋਂ ਇਹ ਰਕਮ ਵਾਪਸ ਨਹੀਂ ਲਈ ਜਾਵੇਗੀ। ਹੈਲਥ Canada ਨੇ ਕਿਹਾ ਕਿ ਯੋਜਨਾ ਦੇ ਤਹਿਤ 5 ਮਿਲੀਅਨ ਤੋਂ ਵੱਧ ਕੈਨੇਡੀਅਨ ਰਜਿਸਟਰ ਹੋ ਚੁੱਕੇ ਨੇ, ਪਰ ਹਜੇ ਤੱਕ ਲਗਭਗ 3 ਮਿਲੀਅਨ ਲੋਕਾਂ ਨੇ ਹੀ ਇਸ ਦਾ ਲਾਭ ਚੁੱਕਿਆ ਹੈ। ਇਹ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਉਹਨਾਂ ਕੈਨੇਡੀਅਨਸ ਨੂੰ ਡੈਂਟਲ ਕੇਅਰ ਕਵਰੇਜ ਦਿੰਦੀ ਹੈ, ਜਿਨ੍ਹਾਂ ਲੋਕਾਂ ਦੀ ਪਰਿਵਾਰਕ ਆਮਦਨ $90,000 ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ। ਯੋਜਨਾ ਦੇ ਤਹਿਤ ਸਾਫ਼ ਸਫਾਈ, ਫਿਲਿੰਗ ਅਤੇ ਡੈਂਚਰ ਵਰਗੀਆਂ ਸੇਵਾਵਾਂ ਦਾ ਖਰਚਾ ਭਰਿਆ ਜਾਂਦਾ ਹੈ। ਹੈਲਥ Canada ਦੇ ਅਨੁਸਾਰ ਹਰੇਕ ਮਰੀਜ਼ ਦੇ ਲਈ ਔਸਤਨ $800 ਸਾਲਾਨਾ ਖਰਚ ਕਵਰ ਕੀਤਾ ਗਿਆ ਹੈ। ਕੈਨੇਡੀਅਨ ਡੈਂਟਲ ਕੇਅਰ ਪਲਾਨ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀਗਾ, ਜਿਸ ਤੋਂ ਬਾਅਦ ਬੱਚਿਆਂ ਅਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। ਮਈ 2025 ਤੋਂ ਇਹ ਯੋਜਨਾ ਸਾਰੇ ਯੋਗ ਕੈਨੇਡੀਅਨਸ ਦੇ ਲਈ ਖੁੱਲ੍ਹ ਗਈ ਹੈ। ਇਹ ਇੱਕ ਬਹੁਤ ਵੱਡਾ ਅਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ, ਜਦੋਂ ਐਨਡੀਪੀ ਨੇ ਟਰੂਡੋ ਦੀ ਪਿਛਲੀ ਲਿਬਰਲ ਸਰਕਾਰ ਨੂੰ ਡੈਂਟਲ ਕੇਅਰ ਵਰਗੇ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ। 1 ਅਕਤੂਬਰ ਤੋਂ ਭਾਰਤ ਨੇ ਵਿਦੇਸ਼ੀ ਯਾਤਰੀਆਂ ਦੇ ਲਈ ਈ ਅਰਾਈਵਲ ਕਾਰਡ ਸ਼ੁਰੂ ਕਰ ਦਿੱਤਾ ਹੈ। ਭਾਰਤ ਜਾਣ ਵਾਲੇ ਕੈਨੇਡੀਅਨ ਹੁਣ ਭਾਰਤ ਜਾਣ ਤੋਂ 72 ਘੰਟੇ ਪਹਿਲਾਂ ਆਨਲਾਈਨ ਢੰਗ ਦੇ ਨਾਲ ਵੀ ਆਪਣੀ ਯਾਤਰਾ ਬਾਰੇ ਜਾਣਕਾਰੀ ਦੇ ਸਕਦੇ ਨੇ। ਇਸ ਕਾਰਡ ਦੇ ਵਿੱਚ ਬਿਨੈਕਾਰਾਂ ਨੂੰ ਯਾਤਰਾ ਦਾ ਕਾਰਨ ਅਤੇ ਤਰੀਕ ਸਾਂਝੀ ਕਰਨ ਤੋਂ ਇਲਾਵਾ ਭਾਰਤ ਦੇ ਵਿੱਚ ਆਪਣੇ ਪਤੇ ਅਤੇ ਫੋਨ, ਈਮੇਲ ਆਦਿ ਬਾਰੇ ਵੀ ਜਾਣਕਾਰੀ ਦੇਣੀ ਪਵੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਗਲੇ ਦਹਾਕੇ ਦੇ ਵਿੱਚ ਕੈਨੇਡਾ ਦੇ ਲਈ ਆਪਣੇ ਗੈਰ ਅਮਰੀਕੀ ਨਿਰਯਾਤ ਨੂੰ ਦੁੱਗਣਾ ਕਰਨ ਦਾ ਟੀਚਾ ਰੱਖਿਆ ਹੈ, ਇਹ ਕਹਿੰਦੇ ਹੋਏ ਕਿ ਅਮਰੀਕੀ ਟੈਰਿਫ ਨਿਵੇਸ਼ ਦੇ ਵਿੱਚ ਠੰਡ ਪੈਦਾ ਕਰ ਰਹੇ ਨੇ। ਕਾਰਨੀ, ਜੋ 4 ਨਵੰਬਰ ਨੂੰ ਆਪਣੀ ਸਰਕਾਰ ਦਾ ਬਜਟ ਜਾਰੀ ਕਰਨਗੇ, ਉਹਨਾਂ ਨੇ ਬੁੱਧਵਾਰ ਨੂੰ ਕਿਹਾ ਕਿ ਕੈਨੇਡਾ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਤਾਕਤਾਂ ਜੋ ਅਮਰੀਕਾ ਦੇ ਨਾਲ ਨੇੜਲੇ ਸੰਬੰਧਾਂ ਦੇ ਆਧਾਰ ਤੇ ਸਨ, ਉਹ ਹੁਣ ਕਮਜ਼ੋਰੀਆਂ ਬਣ ਗਈਆਂ ਨੇ। ਕਾਰਨੀ ਨੇ ਕਿਹਾ ਕਿ ਅਮਰੀਕੀ ਟੈਰਿਫਾਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਸਾਡੇ ਉਦਯੋਗਾਂ, ਆਟੋ, ਸਟੀਲ, ਲੱਕੜ ਦੇ ਕਾਮਿਆਂ ਦੀਆਂ ਨੌਕਰੀਆਂ ਖਤਰੇ ਵਿੱਚ ਨੇ। ਸਾਡੇ ਕਾਰੋਬਾਰ ਨਿਵੇਸ਼ਾਂ ਨੂੰ ਰੋਕ ਰਹੇ ਨੇ, ਅਨਿਸ਼ਚਿਤਤਾ ਦੇ ਘੇਰੇ ਦੁਆਰਾ ਜੋ ਸਾਡੇ ਸਾਰਿਆਂ ਤੇ ਲਟਕੀ ਹੋਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਦੀ ਆਰਥਿਕਤਾ ਤੇ ਪ੍ਰਭੂਸੱਤਾ ਨੂੰ ਟੈਰਿਫ ਲਗਾ ਕੇ ਧਮਕੀ ਦੇ ਰਹੇ ਨੇ, ਸਭ ਤੋਂ ਵੱਧ ਅਪਮਾਨਜਨਕ ਢੰਗ ਦੇ ਨਾਲ ਇਹ ਦਾਅਵਾ ਕਰਕੇ ਕਿ ਕੈਨੇਡਾ 51ਵਾਂ ਰਾਜ ਹੋ ਸਕਦਾ ਹੈ। ਕਾਰਨੀ ਨੇ ਕੈਨੇਡੀਅਨਸ ਨੂੰ ਸ਼ਾਮ ਦੇ ਸੰਬੋਧਨ ਵਿੱਚ ਦੁਹਰਾਇਆ ਕਿ ਕੈਨੇਡੀਅਨ ਅਤੇ ਅਮਰੀਕੀ ਅਰਥਚਾਰਿਆਂ ਵਿਚਕਾਰ ਦਹਾਕਿਆਂ ਤੋਂ ਚਲਦੀ ਆ ਰਹੀ ਇੱਕ ਹੋਰ ਨਜ਼ਦੀਕੀ ਆਰਥਿਕ ਸੰਬੰਧਾਂ ਦੀ ਪ੍ਰਕਿਰਿਆ ਹੁਣ ਖਤਮ ਹੋ ਗਈ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨੇ ਵਪਾਰ ਪ੍ਰਤੀ ਆਪਣੇ ਨਜ਼ਰੀਆ ਬੁਨਿਆਦੀ ਤੌਰ ਉੱਤੇ ਬਦਲ ਦਿੱਤਾ ਹੈ, ਆਪਣੇ ਟੈਰਿਫਾਂ ਨੂੰ ਮਹਾਮੰਦੀ ਦੇ ਦੌਰਾਨ ਵੇਖੇ ਗਏ ਪੱਧਰ ਤੱਕ ਵਧਾ ਦਿੱਤਾ ਹੈ। ਸਾਨੂੰ ਆਪਣਾ ਧਿਆਨ ਰੱਖਣਾ ਪਵੇਗਾ ਕਿਉਂਕਿ ਅਸੀਂ ਇੱਕ ਵਿਦੇਸ਼ੀ ਸਾਥੀ ਉੱਤੇ ਭਰੋਸਾ ਨਹੀਂ ਕਰ ਸਕਦੇ। Immigration Refugees and Citizenship Canada Bill C2 ਨੂੰ ਲਾਗੂ ਕਰਕੇ ਆਪਣੇ ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸਿੰਗ ਸਿਸਟਮ ਦੇ ਵਿੱਚ ਇੱਕ ਵੱਡਾ ਬਦਲਾਅ ਕਰਨ ਦੇ ਲਈ ਤਿਆਰ ਹੈ, ਜਿਸ ਦੀ ਥਾਂ ਬਿੱਲ C12 ਲੈ ਲਵੇਗਾ। 7 ਅਕਤੂਬਰ 2025 ਨੂੰ ਪੇਸ਼ ਕੀਤਾ ਗਿਆ ਬਿੱਲ C12 bill C2 ਵਿੱਚ ਸ਼ੁਰੂ ਦੇ ਵਿੱਚ ਦੱਸਿਆ ਗਿਆ ਤਰਜੀਹਾਂ ਨੂੰ ਮਨਜ਼ੂਰ ਅਤੇ ਵਿਸਤਾਰ ਕਰੇਗਾ। ਇਹ ਬਹੁਤ ਸਾਰੀਆਂ ਇਮੀਗ੍ਰੇਸ਼ਨ ਧਾਰਾਵਾਂ ਦੇ ਵਿੱਚ ਲੰਬੀ ਤਰਜੀਹਾਂ ਨੂੰ ਰੱਦ ਕਰਨ ਦੀ ਆਗਿਆ ਦੇਣ ਵਾਲੀਆਂ ਵਿਸਤ੍ਰਿਤ ਨਵੀਆਂ ਸ਼ਕਤੀਆਂ ਪੇਸ਼ ਕਰਦਾ ਹੈ ਤੇ ਇਸ ਵਿਧਾਨਕ ਬਦਲਾਵ, ਜੋ ਕਿ ਇਸ ਸਮੇਂ ਦੂਜੀ ਵਾਰ ਪੜ੍ਹਿਆ ਜਾ ਰਿਹਾ ਹੈ, ਉਸ ਦੇ ਗੰਭੀਰ ਅਤੇ ਦੂਰਗਾਮੀ ਨਤੀਜੇ ਹੋਣਗੇ, ਖਾਸ ਕਰਕੇ ਉਹਨਾਂ ਲਈ ਜੋ ਮੌਜੂਦਾ ਪ੍ਰਣਾਲੀ ਨੂੰ ਦਰਸਾਉਂਦੇ ਮਹੱਤਵਪੂਰਨ ਬੈਕਲੌਗ ਦੇ ਵਿੱਚ ਫਸੇ ਹੋਏ ਨੇ ਜਦੋਂ ਇਹ ਪਾਸ ਹੋ ਜਾਂਦਾ ਹੈ।
The upcoming budget will balance the operating deficit in 3 years by reducing wasteful government spending and doing more with less. The fact is that federal spending has been growing over the course of the last decade by more than 7% year over year. We've been spending faster than our economy was growing. So we have to change that, and our government is changing that. As one example, we just completed a 60-day red tape review that identified nearly 500 new ways to streamline government services, cut duplication, and reduce costs. And when we saw that Canada Post was losing $10 million a day, Madam President, would you like to have $10 million a day? Imagine what you could do for the university with $10 million a day. Canada Post losing $10 million a day. We made responsible choices.
But the fact is, even with such efficiencies and with better management, we will have to do less of some of the things that we want to do so we can do more of what we must do to build a bigger and better Canada.
Canada news bulletin ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।